ਆਉਂਦੀਆਂ ਹਾਂਜੀ ਹਾਂਜੀ ਵਿੱਚ ਮਾਰਤੀ ਵਿੱਚ ਮਾਰਦੀ ਪੰਜ ਛੇ ਮੁੰਡੇ ਗਏ ਦੇ ਇੱਕ ਡੁੱਬ ਗਿਆ ਪੰਜ ਛੱਡ ਕੇ ਬਾਹਰ ਗੱਲ ਕੀ ਹੋਈ ਕੀ ਪਾਹੀ ਪਾ ਮਗਰ ਸੁੱਖ ਦੀ ਪੁਲਿਸ ਵਾਲੇ ਅੱਛਾ ਹੋਰ ਲੱਗਾ ਤਿੰਨ ਚਾਰ ਸਾਸੀ ਆ ਆ ਸਾਰੇ ਨਾਲ ਕੇ ਆਏ ਹੂੰ ਤੁਹਾਡੇ ਨਾਲ ਬਹੁਤ ਟਕੋਗੇ ਭਰਾ ਇੱਥੇ ਮੁੰਡਾ ਗਿਆ ਜਵਾਨ ਕੇ ਕਿੰਨੇ ਸਾਲ ਕਿੰਨੀ ਉਮਰ ਸੀ 17 ਸਾਲ ਹਾਂ 17 ਸਾਲ ਦਾ ਤੇ ਹੋਇਆ ਕੀ ਉੱਥੇ ਕਰ ਕੌਣ ਆਇਆ ਹਾਂ ਹਾਂ ਮੁਲਾਜ਼ਮ ਆ ਹੀ ਕਰ ਅੱਛਾ ਪੁਲਸਾ ਜੀ ਪੁਲਸਾ ਆ ਹੀ ਕਰ ਉਹ ਆ ਹੀ ਤੇ ਨਾਲ ਬੰਦੇ ਹੀ 10 12 ਪਿੰਡ ਦੇ ਕੌਣ ਕੌਣ ਇਹ ਕੁਲਦੀਪ ਸਿੰਘ ਅਜਮੇਰ ਸਿੰਘ ਤਾਂ ਸੁਖਵੀਰ ਇੱਕ ਲਖਾ ਅੱਛਾ ਤਿੰਨ ਚਾਰ ਸਾਸੀ ਮੁੰਡਿਆ ਨਾਂ ਦਾ ਨਹੀਂ ਪਤਾ ਮੈਨੂੰ ਫਿਰ ਕੀ ਹੋਇਆ ਉਹ ਮਗਰਚਾਰ ਦੇ ਮੁੰਡਿਆਂ ਸਾਡੇ ਦੇ ਤੇ ਬੱਚੇ ਮਗਰਚਾਰ ਦੇ 5 6 ਵਿਸ਼ਾਲ ਮਾਰੀ ਇੱਕ ਡੁੱਬ ਗਿਆ ਤੇ ਪੰਜ ਚੜ੍ਹ ਕੇ ਬਾਹਰ ਆ ਤੇ ਉੱਥੋਂ ਬੱਚੇ ਇੱਥੇ ਕਿਦਾਂ ਆ ਗਏ ਭੱਜ ਗਿਆ ਦੌੜ ਕੇ ਪੁਲਿਸ ਤੋਂ ਡਰਦੇ ਆਏ ਪੁਲਿਸ ਤੋਂ ਡਰਦੇ ਆਏ ਮੁਲਾਜਾਂ ਤੋਂ ਡਰਦੇ ਆਏ ਬੱਸ ਦੇ ਪਿੱਛੇ ਹੋ ਗਈ ਭੱਜ ਦੌੜ ਗਿਆ ਕੋਣ ਆਇਆ ਕਹਿੰਦੇ ਮਗਰ ਆਇਆ ਇੱਕ ਕੀਪਾ ਇੱਕ ਇੱਥੇ ਤੱਕ ਆਇਆ ਮਗਰ ਇਹ ਦਰਿਆ ਦੇ ਮੋੜੇ 'ਚ ਆ ਗਏ ਮੋਟਰਸਾਈਕਲਾਂ ਦੋਵੇਂ ਚੱਲਦੀਆਂ ਇੱਥੋਂ ਮੋੜੇ ਆ ਗਏ ਇੱਥੋਂ ਮੋੜੇ ਦਰਿਆ 'ਚ ਆ ਗਏ ਤਾਂ ਪੁਲਿਸ 1.5 ਕਿਲੋਮੀਟਰ ਵਿੱਚ ਸੀ ਕੀ ਹੋਇਆ ਇੱਥੋਂ ਉੱਥੋਂ ਭੱਜ ਗਿਆ ਇੱਥੋਂ ਨਾ ਬਸ ਕਾਲ ਮਾਰ ਛੱਡੀ ਐ ਹੋਰੋਂ ਮਗਰ ਤੋੜ ਲਈ ਜਦੋਂ ਤੇਰੇ ਘਰ ਆਈ ਪੁਲਿਸ ਤੋਂ ਕੀ ਹੋਇਆ ਉਹਦੂ ਪੋਲਸਾਰੇ ਮੁੰਡਿਆਂ ਦੇ ਮੋਰਚਾ ਖਰੇ ਮੁੰਡਾ ਭੱਜਾਇਆ ਉਧਰੋਂ ਉਹਨਾਂ ਨੇ ਕਿਹਾ ਰਵਾ ਉਹ ਅਖੇਲਾ ਮੇ ਗੋਲੀਆਂ ਲਾਣੇ ਆ ਖੁੱਪਾ ਜਾਂਦੇ ਉਹ ਗੋੜਾਂ ਦਾ ਗੋਲੀਆਂ ਉਹ ਮਲਾਜਮ ਆ ਗਏ ਮਲਾਜਮ ਤਾਂ ਉਹਨਾਂ ਰਥੂ ਇੱਕ ਉਹ ਕੱਢ ਲਿਆ ਅੱਛਾ ਤੇ ਉਹ ਭਲਾਈ ਨਹੀਂ ਆ ਗਈ ਸਿਰ ਪਿਸਟਲ ਕੱਢੀ ਗਈ ਕੱਢ ਉਹ ਪਿਸਟਲ ਜੀ ਕੱਢਦੀ ਲਾਣ ਵਾਲੀ ਅੱਛਾ ਪਿਸਤੌਲ ਪਿਸਟੌਲ ਕੱਢੀ ਕਿੱਥੋਂ ਕੱਢਿਆ ਇੱਥੂ ਜਾ ਕੇ ਆ ਗਏ ਉਹਨਾਂ ਨੇ ਅੱਛਾ ਹਾਂ ਪਿੰਡ ਜੂ ਕੱਢਿਆ ਸੀ ਤੇ ਉਹ ਨਿਆਣਾ ਡੱਡਿਆਂ ਸ਼ਾਲਵਾਰ ਛੱਡੀ ਆ ਹਾਂ ਜੀ ਪਈ ਕੀ ਕਰਦੇ ਗੋਲੀ ਗੋਲੀ ਡਰਨਾ ਨਹੀਂ ਸੀ ਬਾਬਾ ਜਦੋਂ ਕਾਤੇ ਨਹੀਂ ਨਹੀਂ ਆਣੇ ਨਹੀਂ ਬੱਚੇ ਤਾਂ ਹੈਗੇ ਤੇ ਨਵਾਲ ਗੁੱਜੇ ਜਿਹੜੇ ਬੰਦੇ ਆਮ ਬੰਦੇ ਵੀ ਆ ਗਏ ਇੱਕ ਨਾ ਬੰਦੇ ਵੀ ਆ ਗਏ ਮੇਰੀ ਕਿਰਪਾ ਹੀ ਅਜ ਮੇਰੀ ਦੋ ਚਾਰ ਸਾਂਸੀਆਂ ਦੇ ਮੁੰਡੇ ਹੋ ਰਹੀਆਂ ਲਕਾਈ ਬੋਤੇ ਜਨੇ ਹੀ ਸਾਰੀਆਂ ਪੈਲੀਆਂ ਬੱਜਾਂ ਭਰੀਆਂ ਹੀ ਹੋਰ ਸਟਾਕ ਦੇ ਮੁੰਡੇ ਭਾਜੀਆਂ ਡਰਦਾ ਸਾਰੇ ਪੈ ਹੀ ਕੋ ਫਿਰ ਤੁਰ ਪਿਆ ਇੱਥੋਂ ਆਣ ਕੇ ਮੁੰਡੇ ਜਦੋਂ ਬੱਚਿਆਂ ਸ਼ਾਲ ਮਾਰੀ ਤੇ ਫਿਰ ਮੁੜ ਗਏ ਉਹ ਪੰਜ ਮੁੰਡੇ ਜਿਹੜੇ ਨਾਲ ਤੁਹਾਡੇ ਛਾਲ ਮਰੀ ਸੀ ਉਹ ਕਿੱਥੇ ਆ? ਉਹਨੇ ਮੁੰਡਾ ਨਖਲੋਤੇ। ਉਹ ਵਾਲੇ ਕਲਚ ਉਹੜੇ ਮੁੰਡੇ ਖਲੋਤੇ ਉਹਨਾਂ ਦੇ ਸਾਡੇ ਉਹ ਪੰਜ ਜਿਹੜੇ ਕੱਪੜੇ ਲਾਏ ਉਹ ਜਿਹਨੇ ਕੱਪੜੇ ਲਾਏ ਕੱਪੜੇ ਮੋਬਾਈਲ ਸਾਰਿਆਂ ਦੇ ਬਿਤਾਣਾ ਦੇ ਆ ਡਿੱਗੇ ਕਿੱਥੇ ਗਏ ਕੀ ਪਤਾ ਕਿੱਥੇ ਗਏ ਅੱਛਾ ਹਾਂਜੀ ਅੱਜ ਵਿਚਾਰੇ ਪੱਠੇ ਵੱਧ ਕੇ ਲੈ ਕੇ ਆਂਦੇ ਸੀ ਉਹਨਾਂ ਦੀ ਮਾਲ ਵੀ ਚੋਕ ਲੈ ਕੇ ਮੁੰਡਿਆਂ ਦੇ ਇੱਥੇ ਸਾਡੇ ਚੋਕਲੇ ਪੰਜ ਮਿਲ ਚੱਲ ਗਏ ਇੱਥੋਂ ਇੱਥੋਂ ਮਾਲ ਚੋਕ ਲੈ ਗਏ ਸਾਡਾ ਕਲਚ ਚੱਲ ਗਿਆ ਇੱਥੋਂ ਦਾ ਕਰੀ ਕਲਚ ਨਹੀਂ ਕਿ ਤੋਂ ਮੋਬਾਈਲ ਖੜਿਆ ਬ੍ਰਿਆ ਦੇ ਖੜੇ ਨੂੰ ਖੜਿਆ ਚੋਕੇ ਪੰਜ ਜਦੋਂ ਮੋਬਾਈਲ ਛੁੱਟੇ ਕਿੰਨੇ ਚੋਕੇ ਖੜੇ ਖੜੇ ਸੁਖਵੀਰ ਨੇ ਉਹਦੇ ਕਿਪੇ ਨੇ ਕਿਰਪਾ ਜਦੋਂ ਮੋਬਾਈਲ ਚੁੱਕ ਲਗਾ ਚੋਕੇ ਲਗਾ ਮੋਬਾਈਲ ਖੜਿਆ ਪੰਜ ਮੋਬਾਈਲ ਹਾਂ ਹਾਂਜੀ ਉਹ ਮੜਾ ਯਾਰ ਇਹ ਦੋਸਤ ਕੋਈ ਆ ਇੱਥੇ ਮਾਰੀ ਛਾਲਾ ਵੇਖੋ ਚਪਣੂ ਥਰੇ ਗਿੱਦੀ ਇਹਦੇ ਉਹ ਚੁੱਪ ਲੱਗੀ ਹਾਂ ਉਹ ਚਪਣ ਲੱਗੀ ਥਲੇ ਚਪਣ ਲੱਗੀ ਨ ਲੱਗੀ ਇੱਥੇ ਪਹਿਲੇ ਤਾਂ ਕੋਈ ਪੁੱਛਦੀ ਨਹੀਂ ਸਾਡੇ ਘਰ ਪਹਿਲੇ ਸ਼ੁਰੂ ਤੋਂ ਲੜਾਈ ਸਾਡੇ ਘਰ ਕੀਤੇ ਆਗੇ ਕਿੱਦੇ ਨੇ ਸਾਡਾ ਫੇਰ ਵੀ ਘਵਾਲ ਨਹੀਂ ਹੋਇਆ ਆ 25 ਦਿਨਾਂ 25 ਦਿਨ ਹੋ ਗਏ ਸਾਡੀ ਸੁਣਾਈ ਕੋਈ ਨਹੀਂ ਆ ਮੁੰਡਾ ਸਾਡੇ ਡੋਪ ਛਿੜੇ ਇਹਨਾਂ ਨੂੰ ਮਾਰ ਛੜਿਆ ਮੁੰਡਾ ਸਾਡਾ ਡੱਬ ਗਿਆ ਕੋਈ ਸਾਡੇ ਘਰ ਪੁਲਿਸ ਨਹੀਂ ਆਈ ਇੱਥੇ ਮੌਕੇ ਤੇ ਪੁਲਿਸ ਨਹੀਂ ਆਈ ਕਿੰਨਾ ਚਿਰ ਕਿ ਡੋਕਨ ਕਿੰਨੇ ਟਿਰੋਗੀ ਡੁੱਬੇ ਨੂੰ 2 ਘੰਟੇ ਹੋ ਗਏ ਡੁੱਬੇ ਨੂੰ 2 ਘੰਟੇ ਤੋਂ ਕੋਈ ਪੁਲਸ ਆ ਲੱਗਿਆ ਕੋਈ ਨਹੀਂ ਆਈ ਕੋਈ ਨਹੀਂ ਤੁਸੀਂ ਆ ਕੇ ਪੁਲਸ ਨਹੀਂ ਆਈ ਮੇਰਾ ਫੋਨ ਦਿਓ ਯਾਰ ਅਸੀਂ ਤਾਂ ਇੰਨਾ ਤੱਕ ਖਾਣੇ ਜਿੱਦਾਂ ਡੰਗਰ ਖਾਉਂਦੇ ਆ ਪ੍ਰਧਾਨ ਜੀ ਮਗਰ ਮਗਰ ਪੁਲਸ ਆਉਂਦੀ ਤੇ ਉਹ ਕਿੱਥੇ ਗਿਆ ਬੇ ਮੋੜ ਤੇ ਲੈ ਗਏ ਤੇ ਭਜਣਾ ਕਿੱਥੇ ਆ ਜਿਹੜਾ ਜਿਹੜਾ ਬਚਾ ਕੇ ਮਨ ਆ ਗਿਆ ਉਹ ਵੀ ਤੁਹਾਡੇ ਘਰ ਆ ਕੇ ਹੀ ਮੇਰੇ ਕੋਲ ਤੁਹਾਨੂੰ ਘਰ ਆ ਗਏ ਸਾਡੇ ਘਰ ਆ ਗਏ ਅਸੀਂ ਖਾ ਲਿਆ ਨਮ ਮੀਟਰ ਭੱਜ ਕੇ ਆਏ ਇਹਦੇ ਇਤ ਦਰਿਆਵਾਂ 1.5 ਕਿਲੋ 2 ਕਿਲੋਮੀਟਰ ਤੇ ਉਤੋਂ ਤੂੰ ਆਉਂਦੇ ਆ ਆ ਆ ਜਿਹੜੀ ਸ਼ੁਰੂ ਤੋਂ ਲੜਾਈ ਉਹ ਵੀ ਸਾਡੇ ਘਰ ਹੋਈ ਆ ਕੇ ਇਹੋ ਕਿ ਸਾਡਾ ਕੋਈ ਫੇਸ ਨਹੀਂ ਕੀਤਾ ਕਿ ਮੋਟਰਸਾਈਕਲ ਮੋਟਰਸਾਈਕਲ ਖੋ ਕੇ ਤੇ ਉਹਨਾਂ ਦੇ ਮਗਰ ਸਾਡਾ ਹੀ ਮੋਟਰਸਾਈਕਲ ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁਜਰਪਾਈ ਚਾਰੇ ਦੇ ਮੁੰਡੇ ਨੇ ਜਨੇ ਦਰਿਆ ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ ਉਹ ਬੜੀ ਮੰਦਭਾਗੀ ਗੱਲ ਆ ਬਈ ਬਹੁਤ ਮਾੜਾ ਹੋਇਆ ਔਰ ਹੋਇਆ ਕਿਉਂ ਜਿਹੜੀ ਸਭ ਤੋਂ ਵੱਡੀ ਗੱਲ ਆ ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਤਾਨਾਸ਼ਾਹ ਰਵਈਆ ਆਪਣੇ ਆਪ ਨੂੰ ਆਖਦਾ ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚਾ ਕੇ ਕੁੱਟਿਆ ਗਿਆ ਸੀਗਾ ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ ਇੱਕ ਸਾਈਡ ਤੋਂ 23 24 25 ਦਾ ਇੱਕ ਸਾਈਡ ਤੋਂ 23 24 22 ਦਾ ਪਰਚਾ ਰਜਿਸਟਰਡ ਸੀ ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅਧਿਰੀ ਇੱਥੇ ਆ ਗਿਆ ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ ਉਹਨਾਂ ਨੇ ਵਿਸ਼ਵਾਸ ਦਵਾ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਹੈ ਪੁਲਿਸ ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾਲੇ ਵੀ ਮੈਂ ਫੜ ਕੇ ਜਿਹੜਾ ਲਾਉਨੇ ਆ ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਹੂ ਸਾਈ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ ਉਹ ਦਰਿਆਲ ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ ਮੇਰੀ ਤੇ ਅਰਦਾਸ ਆ ਉਸ ਪਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ ਇੱਥੇ ਡਿਪਟੀ ਸਾਹਿਬ ਆਏ ਨੇ ਐਸਐਚਓ ਸਾਹਿਬ ਆਏ ਨੇ ਭਜੀ ਰਵਿੰਦਰ ਆਏ ਨੇ ਇੱਥੇ ਠਣਦਾਰ ਹਰਜਿੰ ਉਹ ਡਿਪਟੀ ਸਾਹਮਣੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਮਿਲਾ ਦੰਨੇ ਆ। ਗੋਤਾਖੋਰ ਜਿਹੜੇ ਨੇ ਆਵਾਰੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣੇ ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਢਾਈ ਘੰਟੇ ਤੋਂ ਸਾਡੀ ਕਿਹਨੇ ਵਾਰ ਨਹੀਂ ਪੁੱਛੀ ਔਰ ਮੈਂ ਇਹਨਾਂ ਦੇ ਨਾਲ ਖਲੋਤਾ ਇੰਚ-ਇੰਚ ਤੇ ਖਲੋਤਾ ਮੈਂ ਮੇਰੇ ਸਮੁੱਚੇ ਐਮਸੀ ਖੜੇ ਆ ਸਾਡੀ ਪੂਰੀ ਨਗਰ ਕਾਉਂਸਲ ਇਹਨਾਂ ਦੇ ਨਾਲ ਆ ਗੁਜਰ ਭਾਈਚਾਰਾ ਆ ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਜਿਹੜਾ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਤੇ ਗਾੜੀ ਜਾਂਦਾ ਉਹ ਡਿੱਪੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾਤੀ ਗਈ ਆ ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸੁਬਾਨ ਨਾਲ ਗੱਲ ਹਾਂ ਅਗਰ ਅਫਸਰ ਸੁਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਆ ਅਫਸਰ ਸੁਬਾਨ ਕੋ 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਾਂਗੇ ਸਾਰਾ ਕੁਝ ਕਰਾਂਗੇ ਹੁਣੇ ਜਿਹੜੇ ਆ ਉੱਥੇ ਨਾਲ ਜਾ ਰਹੇ ਪਰ ਇਹ ਬਹੁਤ ਮਾੜਾ ਹੋਇਆ ਲੜਕੀ ਮਸਤਾਕ ਅਹਿਮਦ ਉਲਕੇ ਦਾ ਜਿਹੜਾ ਨਾਮ ਆ ਕਿੰਨੀ ਉਮਰ ਹੈ 17 ਸਾਲ ਦੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈ ਚਰਾ ਹੋਵੇ ਮਿਸੀ ਭਾਈ ਚਰਾ ਹੋਵੇ ਜੱਟ ਸਿਕ ਭਾਈ ਚਰਾ ਹੋਵੇ ਸ਼ੈਣੀ ਬਰਾਦਰੀ ਕੋਈ ਵੀ ਬਰਾਦਰੀ ਹੋਵੇ ਪਰ ਪੁੱਤ ਪੁੱਤ ਹੁੰਦਾ ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਹੈ ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਐਸ ਉਮਰ ਚ ਚਲੇ ਜਾਣਾ ਇਤੋਂ ਵੱਡਾ ਕੋਈ ਕਹਿ ਨਹੀਂ ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਜਿਹੜਾ ਵਾਲੀ ਜਿਹੜੇ ਹਾਂਜੀ ਲੜਕੇ ਦਾ ਕੀ ਨਾਂ ਜੀ ਮੁਹੰਮਦ ਮਿਸਤਾਕ ਸੀ 14 ਸਾਲ ਉਹਨਾਂ ਕੋ ਚੈਲੈਂਜ ਝਗੜਾ ਦਾ ਪੁਲਿਸ ਆਈ ਹਾਂਜੀ ਤਾਂ ਨਾਲੋਂ ਬੰਦੇ ਆਏ ਪੁਲਿਸ ਨੇ ਮਗਰ ਨੂੰ ਮੋੜ ਕੇ ਦੋ ਕਿਲੇ ਹਟ ਮੀ ਤਾਂ ਬੰਦੇ ਮਗਰ ਪੈ ਗਏ ਬੰਦੇ ਕਿਹੜੇ ਜਸਵੀਰ ਸਿੰਘ ਕੀਪਾ ਸਿੰਘ ਹਾਂ ਸੁਖਵੀਰ ਸਿੰਘ ਲਖਾ ਠੀਕ ਹੈ ਤਾਂ ਉਹਨਾਂ ਦਰਿਆ ਛਾਲ ਮਾਰਤੀ 6 ਬੰਦੇ ਜਿਹੜੇ ਸੀ ਦਰਿਆ ਦੇ ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਚੜਿਆ ਉਹ ਮੁੰਡਾ ਤੁਹਾਡਾ ਲੜਕਾ ਸੀ ਹਾਂ ਸਾਡਾ ਲੜਕਾ ਸੀ ਠੀਕ ਠੀਕ ਇਹ ਤਾਂ ਸਾਡੇ ਦਾ ਕੋਈ ਸੁਣਾਈ ਆ ਨਹੀਂ ਬਾਜੀ ਜਨੂ ਦੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ ਤਾਂ ਇੱਥੇ ਤਾਂ ਨੂੰ ਨਾ ਪਹੁੰਚਾਈ ਕੋਈ ਨਹੀਂ ਜਿੰਨਾ ਕੋਈ ਢੰਗ ਲੜਿਆ ਉਹਦੇ ਕੋਈ ਨਹੀਂ ਗੁੱਟਦੇ ਯਾਰ ਤੇ ਸਾਡੇ ਘਰ ਤੇ ਉਹ ਵੇ ਆ ਗਏ ਕੀ ਕੀ ਮੰਗ ਕਰਦੇ ਪਟਾੜਨ ਤੋਂ ਸਾਡੀ ਇਹੋ ਹੀ ਹੈ ਸਾਡਾ ਬੱਚਾ ਲੱਭਣਾ ਚਾਹੀਦਾ ਜੋ ਸਜਾਈ ਉਹ ਕਰਨੀ ਚਾਹੀਦੀ